ਬੰਦੇ ਵੀ ਭਾਦਰੋਂ ਦੇ ਮਹੀਨੇ ਵਾਂਗੂ ਹੀ ਹੋ ਗਏ ਆ, ਕਹਿੰਦੇ ਕੁਝ ਹੈ, ਕਰਦੇ ਕੁਝ ਹੈ, ਮਨ ਦੇ ਵਿੱਚ ਕੁਝ ਹੈ, ਜ਼ੁਬਾਨ ਦੇ ਉੱਤੇ ਕੁਝ ਹੈ। ਕਿਸੇ ਦੇ ਨਾਲ ਵਾਅਦਾ ਕਰਨਗੇ, ਅਗਲੇ ਹੀ ਪਲ ਵਾਅਦਾ ਤੋੜ ਦੇਣਗੇ। ਭਾਦਰੋਂ ਦਾ ਨਾਮ ਵਿਦਵਾਨਾਂ ਦੇ ਅਨੁਸਾਰ ਠੀਕ ਹੈ, ਜਿਸ ਦੇ ਵਿੱਚ ਦੋ ਭਾ ਹੁੰਦੇ ਨੇ, ਦੋ ਸੁਭਾਅ ਹੁੰਦੇ ਨੇ। ਕਦੀ ਮੀਂਹ ਪੈ ਜਾਂਦਾ ਹੈ, ਕਦੀ ਧੁੱਪ ਨਿਕਲ ਆਉਂਦੀ ਹੈ, ਕਦੀ ਠੰਡੀ ਹਵਾ ਚੱਲਦੀ ਹੈ ਤੇ ਕਦੀ ਕਦੀ ਬਹੁਤ ਹੀ ਕੜਾਕੇਦਾਰ ਧੁੱਪ ਨਿਕਲ ਆਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਸਭ ਚੜ੍ਹਦੀ ਕਲਾ 'ਚ ਹੋਵੋਗੇ। ਇੱਕ ਦਫਾ ਫਿਰ ਸਵਾਗਤ ਹੈ ਤੁਹਾਡਾ ਮੇਰੇ ਨਾਲ। ਮੈਂ ਤੁਹਾਡਾ ਆਪਣਾ ਮਨਪ੍ਰੀਤ ਸਿੰਘ ਵਿਰਕ ਉਰਫ GOHAR. ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ, ਜੋ ਗੁਰੂਆਂ ਪੀਰਾਂ ਅਵਤਾਰਾਂ ਦੀ ਧਰਤੀ ਹੈ, ਮੈਂ ਹਮੇਸ਼ਾ ਜ਼ਿਕਰ ਕਰਦਾ ਜਿੱਥੋਂ ਮੈਂ ਬਿਲੋਂਗ ਕਰਦਾ। ਮੈਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਬਿਲੋਂਗ ਕਰਦਾ, ਜਿਹੜੀ ਪੰਜਾਂ ਸਰੋਵਰਾਂ ਦੀ ਧਰਤੀ ਹੈ, ਜਿੱਥੇ ਪੀਰ ਔਲੀ ਅਵਤਾਰ ਤੇ ਗੁਰੂ ਸਾਹਿਬਾਨਾਂ ਦੀ ਛੋਹ ਪ੍ਰਾਪਤ ਹੈ, ਸ਼ਹੀਦਾਂ ਸਿੰਘਾਂ ਦਾ ਜਿੱਥੇ ਲਹੂ ਡੁੱਲਿਆ ਹੈ। ਇਹ ਉਹ ਮਾਝੇ ਦੀ ਧਰਤੀ ਹੈ ਤੇ ਮੈਨੂੰ ਮਾਣ ਹੈ ਕਿ ਮੈਂ ਇਸ ਧਰਤੀ ਤੋਂ ਪੈਦਾ ਹੋਇਆ ਤੇ ਇਸ ਧਰਤੀ ਤੇ ਬੈਠ ਕੇ ਉਸ ਗੁਰੂ ਦਾ ਪ੍ਰਚਾਰ ਕਰ ਰਿਹਾ। ਅੱਜ ਬੜਾ ਸੁਭਾਗਾ ਦਿਨ ਚੜ੍ਹਿਆ ਹੈ। ਸੁਬਹ ਦੀ ਪਹਿਲੀ ਕਿਰਨ ਦੇ ਨਾਲ ਭਾਦਰੋਂ ਦਾ ਮਹੀਨਾ ਚੜ੍ਹ ਗਿਆ ਹੈ। Bhadron Di Sangrand ਦਾ ਮਹੀਨਾ ਚੜ੍ਹ ਗਿਆ ਹੈ। ਸੰਗਰਾਂਦ ਦੇ ਪਹਿਲਾਂ ਅਰਥ ਕਰ ਲਈਏ। ਸੰਗਰਾਂਦ ਤੋਂ ਭਾਵ ਸਾਧ ਸੰਗਤ, ਸਤਸੰਗੀਆਂ ਦਾ ਸੰਗ ਕਰਨਾ, ਕੋਈ ਚੰਗੀਆਂ ਰੂਹਾਂ ਦਾ ਸੰਗ ਕਰਨਾ, ਮਾੜੀਆਂ ਰੂਹਾਂ ਤੋਂ ਪਰਹੇਜ਼ ਕਰਕੇ ਚੰਗੇ ਬੰਦਿਆਂ ਦਾ ਸੰਗ ਕਰਨਾ। ਰਾਂਦ ਤੋਂ ਭਾਵ ਸੰਗ ਕਰਕੇ ਉਹਨਾਂ ਰੂਹਾਂ ਦੇ ਵਿੱਚ ਰੰਗ ਜਾਣਾ, ਉਸ ਪ੍ਰਭੂ ਦੇ ਨਾਮ ਦੇ ਵਿੱਚ ਰੰਗ ਜਾਣਾ। ਸੰਗਰਾਂਦ, ਸਤਸੰਗੀਆਂ ਦੇ ਵਿੱਚ ਸਾਧ ਸੰਗਤ ਕਰਕੇ ਉਹਨਾਂ ਦੇ ਪਿਆਰ ਦੇ ਵਿੱਚ, ਉਸ ਪਰਮੇਸ਼ਰ ਦੀ ਯਾਦ ਦੇ ਵਿੱਚ ਰੰਗ ਜਾਣਾ, ਇਸ ਤੋਂ ਭਾਵ ਸੰਗਰਾਂਦ ਹੈ। ਸੰਗਰਾਂਦ ਦੇ ਅੱਖਰੀ ਅਰਥ ਇਹੀ ਨੇ, ਮੈਂ ਫਿਰ ਇੱਕ ਦਫਾ ਅਰਜ਼ ਕਰ ਦਿਆਂ। ਸਤਸੰਗੀਆਂ ਦਾ ਸੰਗ ਕਰਨਾ, ਜੋ ਰੰਗੇ ਹੋਏ ਨੇ ਉਸ ਪ੍ਰਭੂ ਦੇ ਨਾਮ ਦੇ ਵਿੱਚ, ਉਹਨਾਂ ਦਾ ਸੰਗ ਕਰਨਾ, ਸੰਗ ਕਰਨ ਦੇ ਨਾਲ ਉਹਨਾਂ ਦੇ ਪ੍ਰਭੂ ਪ੍ਰੇਮ ਦੀ ਮਸਤੀ ਦੇ ਵਿੱਚ ਰੰਗ ਜਾਣਾ, ਇਹੀ ਸੰਗਰਾਂਦ ਹੈ। ਤਾਂ ਹੀ ਤੁਸੀਂ ਦੇਖਦੇ ਹੋ ਗੁਰਦੁਆਰਿਆਂ, ਮੰਦਰਾਂ ਦੇ ਵਿੱਚ ਸਾਰਾ ਹਿੰਦੁਸਤਾਨ ਸੰਗਰਾਂਦ ਦਾ ਦਿਹਾੜਾ ਮਨਾਉਂਦਾ ਹੈ। ਸਾਰਾ ਦੇਸ਼, ਵਿਦੇਸ਼ਾਂ ਦੇ ਵਿੱਚ ਵੀ ਸੰਗਰਾਂਦ ਮਨਾਈ ਜਾਂਦੀ ਹੈ, ਜਿੱਥੇ ਸਾਧ ਸੰਗਤ ਸੰਗੀ ਇੱਕ ਦੂਜੇ ਦਾ ਸੰਗ ਕਰਦੇ ਆ ਤੇ ਪ੍ਰਭੂ ਨਾਮ ਦੀ ਮਸਤੀ ਦੇ ਵਿੱਚ ਰੁੱਝੇ ਰਹਿੰਦੇ ਆ। ਇਸ ਤੋਂ ਭਾਵ ਹੀ ਸੰਗਰਾਂਦ ਹੈ। ਇਹ ਸੰਗਰਾਂਦ ਦੇ ਅਰਥ ਨੇ। ਭਾਦਰੋਂ ਦਾ ਮਹੀਨਾ ਚੜ੍ਹਿਆ। ਭਾਦਰੋਂ ਤੋਂ ਭਾਵ ਦੋ ਭਾ, ਜਿਸ ਦੇ ਵਿੱਚ ਦੋ ਭਾ ਹੋਣ, ਜਿਸ ਦੇ ਵਿੱਚ ਦੋ, ਜਿਸ ਨੂੰ ਇਲਿਊਜ਼ਨ ਵੀ ਕਹਿ ਦਿੰਦੇ ਨੇ। ਵਿਗਿਆਨਿਕਾਂ ਦੇ ਅਨੁਸਾਰ ਇਹ ਭਾਦਰੋਂ ਦਾ ਨਾਮ ਵਿਦਵਾਨਾਂ ਦੇ ਅਨੁਸਾਰ ਠੀਕ ਹੈ, ਜਿਸ ਦੇ ਵਿੱਚ ਦੋ ਭਾ ਹੁੰਦੇ ਨੇ।
ਦੋ ਸੁਭਾਅ ਹੁੰਦੇ ਨੇ, ਕਦੀ ਮੀਂਹ ਪੈ ਜਾਂਦਾ ਹੈ, ਕਦੀ ਧੁੱਪ ਨਿਕਲ ਆਉਂਦੀ ਹੈ, ਕਦੀ ਠੰਡੀ ਹਵਾ ਚੱਲਦੀ ਹੈ ਤੇ ਕਦੀ ਬਹੁਤ ਹੀ ਕੜਾਕੇਦਾਰ ਧੁੱਪ ਨਿਕਲ ਆਉਂਦੀ ਹੈ। ਕਦੀ ਸੂਰਜ ਦੀਆਂ ਕਿਰਨਾਂ ਦਾ ਸੇਕ ਧਰਤੀ ਦੇ ਉੱਤੇ ਪੈਂਦਾ ਤੇ ਜ਼ਮੀਨ ਬਹੁਤ ਹੀ ਤਪਸ਼ ਦੇ ਨਾਲ ਭਰ ਜਾਂਦੀ ਹੈ ਤੇ ਕਈ ਉਸੇ ਹੀ ਜ਼ਮੀਨ ਦੇ ਉੱਤੇ ਠੰਡੀਆਂ ਪਾਣੀ ਦੀਆਂ ਬੂੰਦਾਂ ਪੈ ਕੇ ਫਿਰ ਜ਼ਮੀਨ ਠੰਡੀ ਹੋ ਜਾਂਦੀ ਹੈ। ਭਰਮ ਪੈਦਾ ਹੋ ਜਾਂਦਾ ਹੈ, ਜਿਸ ਨੂੰ ਇਲਿਊਜ਼ਨ ਕਹਿੰਦੇ ਆ। ਭਾਦਰੋਂ ਤੋਂ ਭਾਵ ਦੋ ਭਾ, ਦੋ ਸੁਭਾਵਾਂ ਵਾਲੀ ਰੁੱਤ। ਤੇ ਅੱਜ ਕੱਲ੍ਹ ਜ਼ਿੰਦਗੀ ਵੀ ਦੋ ਸੁਭਾਅ ਵਾਲੀ ਹੋ ਗਈ ਹੈ। ਬੰਦੇ ਵੀ ਭਾਦਰੋਂ ਦੇ ਮਹੀਨੇ ਵਾਂਗੂ ਹੀ ਹੋ ਗਏ ਆ। ਕਹਿੰਦੇ ਕੁਝ ਹੈ, ਕਰਦੇ ਕੁਝ ਹੈ, ਮਨ ਦੇ ਵਿੱਚ ਕੁਝ ਹੈ, ਜ਼ੁਬਾਨ ਦੇ ਉੱਤੇ ਕੁਝ ਹੈ। ਕਿਸੇ ਦੇ ਨਾਲ ਵਾਅਦਾ ਕਰਨਗੇ, ਅਗਲੇ ਹੀ ਪਲ ਵਾਅਦਾ ਤੋੜ ਦੇਣਗੇ। ਮੇਰੇ ਨਾਲ ਅਕਸਰ ਇਸ ਤਰ੍ਹਾਂ ਹੁੰਦਾ ਰਹਿੰਦਾ ਹੈ। ਕਈ ਕੋਲੈਬ ਵਾਸਤੇ ਕਹਿੰਦੇ ਆ, ਕੋਲੈਬ ਦੇ ਲਈ ਕਹਿ ਕੇ ਫਿਰ ਵਾਅਦਾ ਤੋੜ ਦੇਣਗੇ। ਕਈ ਬਾਹਰ ਵਾਸਤੇ ਕਹਿੰਦੇ ਆ ਕਿ ਤੁਹਾਨੂੰ ਭਾਈ ਸਾਹਿਬ ਬਾਹਰ ਸੱਦ ਲਾਂਗੇ, ਤੇ ਭਾਵੇਂ ਮੇਰੀ ਸਮਰੱਥਾ ਨਹੀਂ ਆਉਣੀ, ਤੇ ਫਿਰ ਉਹ ਵਾਅਦਾ ਖਿਲਾਫੀ ਕਰ ਦਿੰਦੇ ਆ। ਇਹ ਦੁਨੀਆ ਦਾ ਅਸੂਲ ਹੈ। ਕਈ ਕਹਿਣਗੇ ਪੋਡਕਾਸਟ ਦਾ ਅੱਜ ਕੱਲ੍ਹ ਜ਼ਮਾਨਾ ਚੱਲਿਆ, ਜੋ ਮੇਰੇ ਨਾਲ ਹੋਈਆਂ, ਤੁਹਾਡੇ ਨਾਲ ਪੋਡਕਾਸਟ ਕਰਨਾ, ਕਹਿ ਕੇ ਫਿਰ ਵਾਅਦਾ ਖਿਲਾਫੀ ਕਰ ਜਾਂਦੇ ਆ। ਕਹਿੰਦੇ ਕੁਝ ਹੈ, ਕਰਦੇ ਕੁਝ ਹੈ। ਬਹੁਤਾਤਰ ਮਨੁੱਖ ਇਸ ਭਾਦਰੋਂ ਦੇ ਮਹੀਨੇ ਵਰਗੇ ਹੋ ਗਏ ਆ, ਕਹਿੰਦੇ ਕੁਝ ਹੈ ਤੇ ਕਰਦੇ ਕੁਝ ਹੈ। ਜਿਵੇਂ ਮੀਂਹ ਪੈ ਜਾਂਦਾ ਤੇ ਫਿਰ ਧੁੱਪ ਨਿਕਲ ਆਉਂਦੀ ਹੈ, ਇਸੇ ਤਰ੍ਹਾਂ ਮਨੁੱਖਾਂ ਦੇ ਸੁਭਾਅ ਵੀ ਭਾਦਰੋਂ ਵਰਗੇ ਹੋ ਗਏ, ਜ਼ਿੰਦਗੀ ਭਾਦਰੋਂ ਵਰਗੀ ਹੋ ਗਈ। ਕਿਸੇ ਦੇ ਨਾਲ ਦੋ ਚਾਰ ਪਿਆਰ ਦੀਆਂ ਗੱਲਾਂ ਕਰਨਗੇ ਤੇ ਅਗਲੇ ਛਿਨ ਹੀ ਉਸ ਬੰਦੇ ਦੀ ਬੁਰਾਈ ਕਰਨਗੇ। ਕਿਸੇ ਦੇ ਸਾਹਮਣੇ ਉਹਦੀ ਬੜੀ ਚੰਗਿਆਈ ਕਰਨਗੇ ਤੇ ਫਿਰ ਉਸ ਦੀ ਪਿੱਠ ਪਿੱਛੇ ਕਹਿਣਗੇ ਕਿ ਲੈ, ਇਹੋ ਜਿਹਾ ਗੰਦਾ ਬੰਦਾ ਦੇਖਿਆ ਹੀ ਨਹੀਂ। ਪਹਿਲਾਂ ਤਾਂ ਕਹਿਣਗੇ ਇਹਦੇ ਵਰਗਾ ਬੰਦਾ ਹੀ ਕੋਈ ਨਹੀਂ, ਫਿਰ ਕਹਿਣਗੇ ਇਹਦੇ ਵਰਗਾ ਬੰਦਾ ਗੰਦਾ ਕੋਈ ਨਹੀਂ। ਇਹ ਮਨੁੱਖ ਦਾ ਸੁਭਾਅ ਹੋ ਚੁੱਕਿਆ। ਮਨੁੱਖ ਦੇ ਸੁਭਾਅ ਨੂੰ ਜੇਕਰ ਕਿਸੇ ਦੇ ਨਾਲ ਤੋਲਣਾ ਹੋਵੇ ਤੇ ਭਾਦਰੋਂ ਦੇ ਮਹੀਨੇ ਦੇ ਨਾਲ ਤੋਲਿਆ ਜਾ ਸਕਦਾ। ਜਿਸ ਤਰ੍ਹਾਂ ਭਾਦਰੋਂ ਦਾ ਮਹੀਨਾ, ਕਦੀ ਤਪਸ਼ ਆ ਜਾਂਦੀ ਹੈ, ਕਦੀ ਠੰਡੀਆਂ ਹਵਾਵਾਂ ਚੱਲਦੀਆਂ ਨੇ, ਮੀਂਹ ਪੈ ਜਾਂਦਾ। ਇਸੇ ਤਰ੍ਹਾਂ ਮਨੁੱਖ ਜਿਹੜਾ ਹੈ, ਕਹਿੰਦਾ ਕੁਝ ਹੈ ਤੇ ਕਰਦਾ ਕੁਝ ਹੈ। ਤੁਹਾਡੇ ਸਾਹਮਣੇ ਤਾਂ ਲੋਕੀ ਤੁਹਾਡੀ ਚੰਗਿਆਈ ਕਰਨਗੇ, ਪਰ ਤੁਹਾਡੇ ਪਿੱਠ ਪਿੱਛੇ ਬੜੀ ਬੁਰਾਈ ਕਰਨਗੇ। ਉਹਨਾਂ ਦੀਆਂ ਅੱਖਾਂ ਬਿਆਨ ਕਰ ਜਾਂਦੀਆਂ ਕਿ ਕਿਹੜਾ ਤੁਹਾਡੇ ਨਾਲ ਕਰਦਾ, ਕਿਹੜਾ ਨਹੀਂ ਕਰਦਾ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਭਾਦੋਇ ਭਰਮ ਭੁਲਾਣੀਆਂ, ਦੂਜੇ ਲੱਗਾ ਹੇਤ, ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਮਹਾਰਾਜ ਕਹਿੰਦੇ ਭਾਦੋਂ ਇਹ ਭਰਮ ਭੁਲਾਣੀਆਂ, ਇਹ ਜਿਹੜਾ ਮਹੀਨਾ, ਇਹ ਭਰਮ ਦਾ ਮਹੀਨਾ ਹੈ। ਤੁਹਾਨੂੰ ਪਤਾ ਨਹੀਂ ਲੱਗੇਗਾ ਕਦੋਂ ਧੁੱਪ ਨਿਕਲ ਆਈ ਹੈ, ਕਦੋਂ ਛਾਂ ਹੋ ਗਈ ਹੈ, ਕਦੋਂ ਬਾਰਿਸ਼ ਪੈ ਗਈ ਹੈ ਤੇ ਕਦੋਂ ਸੂਰਜ ਦੀਆਂ ਗਰਮ ਕਿਰਨਾਂ ਨੇ ਜ਼ਮੀਨ ਤਪਸ਼ ਕਰ ਦਿੱਤੀ ਹੈ, ਜਿਹੜੀ ਪਹਿਲਾਂ ਮੀਂਹ ਪੈ ਕੇ ਠੰਡੀ ਹੋ ਗਈ ਸੀ।
ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਅਨੇਕਾਂ ਪ੍ਰਕਾਰ ਦੇ ਜੀਵ ਇਸਤਰੀ ਸ਼ਿੰਗਾਰ ਬਣਾਉਂਦੀ ਹੈ, ਚਾਹੇ ਉਹ ਧਾਰਮਿਕ ਤੌਰ ਤੇ ਸ਼ਿੰਗਾਰ ਬਣਾਏ ਨੇ ਤੇ ਚਾਹੇ ਸੰਸਾਰੀ ਤੌਰ ਤੇ ਸ਼ਿੰਗਾਰ ਬਣਾਏ ਨੇ। ਸ਼ਿੰਗਾਰ ਕਰਕੇ ਬਾਹਰ ਗਏ ਆ ਤੇ ਬਾਰਿਸ਼ ਪੈ ਗਈ ਹੈ, ਬਾਰਿਸ਼ ਦੇ ਨਾਲ ਸ਼ਿੰਗਾਰ ਖਰਾਬ ਹੋ ਗਿਆ। ਫਿਰ ਉਸੇ ਸ਼ਿੰਗਾਰ ਦੇ ਉੱਤੇ ਸੂਰਜ ਦੀਆਂ ਕਿਰਨਾਂ ਪੈ ਗਈਆਂ ਨੇ, ਜਿਹਦੇ ਨਾਲ ਸ਼ਿੰਗਾਰ ਹੋਰ ਜ਼ਿਆਦਾ ਤਪਸ਼ ਦੇ ਨਾਲ ਭਰ ਗਿਆ, ਕਿਉਂਕਿ ਗਰਮੀ ਤੇ ਸਰਦੀ ਇਹ ਜਦੋਂ ਦੋਵੇਂ ਇਕੱਠੀਆਂ ਹੋ ਜਾਂਦੀਆਂ ਨੇ ਤੇ ਫਿਰ ਤਪਸ਼ ਬਹੁਤ ਵੱਧ ਜਾਂਦੀ ਹੈ। ਇੱਕ ਪਲ ਦੇ ਵਿੱਚ ਹੀ ਗਰਮੀ ਹੋ ਜੇ, ਇੱਕ ਪਲ ਦੇ ਵਿੱਚ ਹੀ ਸਰਦੀ ਹੋ ਜੇ। ਜਿਵੇਂ ਤੁਸੀਂ ਏਸੀ ਥੱਲੇ ਬੈਠੇ ਹੁੰਦੇ ਹੋ, ਇੱਕ ਪਲ ਦੇ ਵਿੱਚ ਹੀ ਬਾਹਰ ਆ ਜਾਂਦੇ ਹੋ, ਗਰਮ ਹਵਾ ਮੂੰਹ ਤੇ ਪੈਂਦੀ ਹੈ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ? ਸਾਰੀਆਂ ਕਰੀਮਾਂ ਸ਼ਰੀਮਾਂ, ਸ਼ਿੰਗਾਰ ਲਾਇਆ ਖਰਾਬ ਹੋ ਜਾਂਦਾ ਹੈ। ਇਸੇ ਤਰ੍ਹਾਂ ਮਹਾਰਾਜ ਕਹਿ ਰਹੇ ਨੇ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਕਹਿੰਦੇ ਲੱਖਾਂ ਤਰ੍ਹਾਂ ਦਾ ਸ਼ਿੰਗਾਰ ਬਣਾਉਂਦੀ ਹੈ ਜੀਵ ਇਸਤਰੀ, ਚਿੱਟੇ ਵਸਤਰ ਪਾਉਂਦੇ ਨੇ, ਜਿਤਨੇ ਵੀ ਧਾਰਮਿਕ ਲਿਬਾਸ ਪਾਏ ਜਾਂਦੇ ਨੇ, ਪਰ ਉਹ ਲਿਬਾਸ ਪਾਉਣ ਦੇ ਨਾਲ ਕੋਈ ਫਾਇਦਾ ਨਹੀਂ, ਜਿਤਨਾ ਚਿਰ ਤੱਕ ਮਨ ਦੇ ਵਿੱਚ ਦ੍ਰਿੜ ਨਿਸ਼ਚਾ ਹੀ ਨਹੀਂ ਕਰ ਲਿਆ ਕਿ ਜਿਸ ਗੁਰੂ ਨੂੰ ਮੈਂ ਮੰਨਦਾ, ਉਸੇ ਗੁਰੂ ਦੇ ਅੱਗੇ ਮੈਂ ਸਿਰ ਝੁਕਾਉਣਾ। ਮੰਨਦੇ ਤਾਂ ਅਸੀਂ ਗੁਰੂ ਨੂੰ ਆ, ਪਰ ਦੂਸਰੇ ਪਲ ਕਿਸੇ ਹੋਰ ਚਲੇ ਜਾਂਦੇ ਆ। ਮਹਾਰਾਜ ਦਾ ਕਹਿਣ ਦਾ, ਸਮਝਾਉਣ ਦਾ ਭਾਵ ਇਹ ਹੈ, ਮਹਾਰਾਜ ਕਹਿੰਦੇ, ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਕਹਿੰਦੇ ਮਹਾਰਾਜ ਕਹਿੰਦੇ, ਜਿਸ ਦਿਨ ਇਹ ਸਰੀਰ ਦੇ ਵਿੱਚੋਂ ਆਖਰੀ ਪ੍ਰਾਣ ਨਿਕਲਦਾ ਹੈ, ਆਖਰੀ ਪ੍ਰਾਣ ਦੇ ਨਾਲ ਮਨੁੱਖ ਦੀ ਸੰਸਾਰਕ ਯਾਤਰਾ ਪੂਰੀ ਹੋ ਜਾਂਦੀ ਹੈ, ਤੇ ਤਿਤ ਵੇਲੇ ਕਹਿਸਨ ਪ੍ਰੇਤ, ਕਹਿੰਦੇ ਉਸ ਵਕਤ ਬੰਦੇ ਨੂੰ ਪ੍ਰੇਤ ਕਿਹਾ ਜਾਂਦਾ ਹੈ ਕਿ ਇਹਨੂੰ ਛੇਤੀ ਛੇਤੀ ਕੱਢੋ। ਹੁਣ ਇਹ ਦੂਸਰਾ ਸੁਭਾਅ ਹੋ ਗਿਆ ਨਾ ਮਨੁੱਖ ਦਾ। ਜਦੋਂ ਜ਼ਿੰਦਗੀ ਦੇ ਵਿੱਚ ਪ੍ਰਾਣ ਸੀਗੇ ਮਨੁੱਖ ਦੇ, ਉਦੋਂ ਤਾਂ ਸਾਰੇ ਯਾਰਾਂ ਦੋਸਤਾਂ ਦੇ ਵਿੱਚ ਬਹਿਣਾ, ਮਹਿਫਲਾਂ ਦੇ ਵਿੱਚ ਬਹਿ ਕੇ ਸ਼ਰਾਬ ਕਬਾਬ ਤੇ ਸਾਰਾ ਕੁਝ ਦੇਖਣਾ ਕਰਨਾ, ਮੌਜ ਮਸਤੀਆਂ ਕਰਨੀਆਂ। ਜਦੋਂ ਸਵਾਸ ਚਲੇ ਗਏ ਤੇ ਫਿਰ ਉਸੇ ਹੀ ਮਨੁੱਖ ਦੇ ਨਾਲ ਜਿਹਦੇ ਨਾਲ ਮੌਜ ਮਸਤੀਆਂ ਕੀਤੀਆਂ ਹੁੰਦੀਆਂ, ਉਹਨੂੰ ਪ੍ਰੇਤ ਕਹਿ ਦਿੱਤਾ ਜਾਂਦਾ ਹੈ। ਦੂਸਰਾ ਸੁਭਾਅ ਹੋ ਗਿਆ ਭਾਦੋ ਦੇ ਵਾਂਗੂ ਮਨੁੱਖ ਦਾ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ, ਪਕੜ ਚਲਾਇਨ ਜਮ ਦੂਤ, ਦੂਤ ਜਮ, ਪਕੜ ਚਲਾਇਨ ਦੂਤ ਜਮ। ਫਿਰ ਮਹਾਰਾਜ ਕਹਿੰਦੇ ਕਿ ਵੀ ਜਦੋਂ ਇਹ ਮਾਤ ਲੋਕ ਨੂੰ ਤਿਆਗ ਕੇ ਬੰਦਾ ਉਸ ਧਰਮਰਾਜ ਦੀ ਕਚਹਿਰੀ ਦੇ ਵਿੱਚ ਪੇਸ਼ ਹੁੰਦਾ ਹੈ ਤੇ ਜਮਦੂਤ ਲੈ ਜਾਂਦੇ ਨੇ। ਕਿਸੇ ਨਾ ਦੇਨੀ ਭੇਦ, ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਦ। ਫਿਰ ਕਹਿੰਦੇ ਜਮਦੂਤ ਵੀ ਨਹੀਂ ਭੇਦ ਦੱਸਦੇ ਕਿ ਵੀ ਕਿੱਥੇ ਇਹਨੂੰ ਅੱਗੇ ਪਾਉਣ ਲੱਗੇ ਆ ਜੂਨਾਂ ਦੇ ਵਿੱਚ, ਇਹਨੂੰ ਕੁੱਤਾ ਬਣਾਉਣ ਲੱਗੇ ਆ, ਬਿੱਲੀ ਬਣਾਉਣ ਲੱਗੇ ਆ, ਕੀੜਾ ਮਕੌੜਾ ਬਣਾਉਣ ਲੱਗੇ ਆ, ਜਾਂ ਕੋਈ ਪਸ਼ੂ ਪੰਛੀ ਬਣਾਉਣ ਲੱਗੇ ਆ, ਜਾਂ ਕੋਈ ਵ੍ਰਿਕਸ਼ ਬਣਾਉਣ ਲੱਗੇ, ਜਾਂ ਪਹਾੜ ਬਣਾਉਣ ਲੱਗੇ, 84 ਲੱਖ ਜੂਨਾਂ 'ਚ ਕਿੱਥੇ ਪਾਉਣ ਲੱਗੇ, ਇਹ ਜਮਦੂਤ ਵੀ ਨਹੀਂ ਦੱਸਦੇ। ਜਮਦੂਤਾਂ ਦੇ ਵਿੱਚ ਵੀ ਇਹ ਦੋ ਸੁਭਾਅ ਨੇ, ਉਹ ਭੇਦ ਨਹੀਂ ਦੱਸਦੇ। ਅਸਲ ਦੇ ਵਿੱਚ ਭਾਦਰੋਂ ਦਾ ਇਹੀ ਅਰਥ ਹੈ ਕਿ ਭੇਦ ਨਾ ਦੱਸਣਾ।
ਕਿਉਂਕਿ ਭਾਦਰੋਂ ਦਾ ਮਹੀਨਾ ਭੇਤ ਦੱਸਦਾ ਹੀ ਨਹੀਂ। ਇੱਕ ਛਿਣ ਦੇ ਵਿੱਚ ਬਾਰਿਸ਼ ਪਵਾ ਦਿੰਦਾ ਤੇ ਇੱਕ ਛਿਣ ਦੇ ਵਿੱਚ ਹੀ, ਅਗਲੇ ਛਿਣ ਦੇ ਵਿੱਚ ਹੀ ਕੜਾਕੇਦਾਰ ਧੁੱਪ ਨਿਕਲ ਆਉਂਦੀ ਹੈ। ਇਹ ਭਾਦਰੋਂ ਦਾ ਸੁਭਾਅ ਹੈ। ਪਕੜ ਚਲਾਇਨ ਜਮ ਦੂਤ, ਦੂਤ ਜਮ ਕਿਸੇ ਨਾ ਦੇਨੀ ਭੇਤ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਤੇ ਮਹਾਰਾਜ ਕਹਿੰਦੇ ਨੇ, ਛੱਡ ਖੜੋਤੇ ਖਿਣੇ ਮਾਹੇ, ਜਿਨ ਸਿਉ ਲੱਗਾ ਹੇਤ। ਮਹਾਰਾਜ ਕਹਿੰਦੇ, ਜਿਹਦੇ ਨਾਲ ਸਾਰੀ ਉਮਰ ਬਹਿ ਕੇ ਮਹਿਫਲਾਂ ਦੇ ਵਿੱਚ ਮੌਜ ਮਸਤੀਆਂ ਕੀਤੀਆਂ, ਉਹੀ ਆਖਰੀ ਪਲ ਦੇ ਵਿੱਚ ਜਦੋਂ ਤੁਹਾਨੂੰ ਪ੍ਰੇਤ ਕਹਿ ਦਿੰਦਾ ਹੈ, ਉਹੀ ਆਖਰੀ ਪਲ ਦੇ ਵਿੱਚ ਦੋਸਤ ਦੋਸਤ ਨੂੰ ਪ੍ਰੇਤ ਕਹਿ ਦਿੰਦਾ ਹੈ, ਕਿਉਂਕਿ ਉਹਦੇ ਅੰਦਰੋਂ ਸਵਾਸ ਨਿਕਲ ਜਾਂਦੇ ਨੇ, ਜਿਹਦੇ ਨਾਲ ਉਮਰਾਂ ਦੀਆਂ ਸਾਂਝਾਂ ਪਾਈਆਂ ਹੁੰਦੀਆਂ, ਜਿਹਦੇ ਨਾਲ ਸੱਤਾਂ ਜਨਮਾਂ ਦੇ ਪਿਆਰ ਦਾ ਵਾਅਦਾ ਕੀਤਾ ਹੁੰਦਾ ਹੈ, ਉਹੀ ਮਨੁੱਖ ਆਖਰੀ ਵਕਤ ਦੇ ਵਿੱਚ ਆਪਣੇ ਯਾਰ ਨੂੰ, ਆਪਣੇ ਸੱਜਣ ਮਿੱਤਰ ਨੂੰ। ਤੇ ਮਹਾਰਾਜ ਕਹਿੰਦੇ ਨੇ, ਛੱਡ ਖੜੋਤੇ ਖਿਣੇ ਮਾਹੇ, ਜਿਨ ਸਿਉ ਲੱਗਾ ਹੇਤ। ਮਹਾਰਾਜ ਕਹਿੰਦੇ, ਆਖਰੀ ਸਮੇਂ ਦੇ ਵਿੱਚ ਜਦੋਂ ਪ੍ਰਾਣ ਨਿਕਲਦਾ ਹੈ, ਜਿਹੜੇ ਸੱਜਣ ਇੱਕ ਦੂਸਰੇ ਦੇ ਨਾਲ ਮਹਿਫਲ ਦੇ ਵਿੱਚ ਬਹਿ ਕੇ ਇੱਕ ਦੂਜੇ ਦੇ ਨਾਲ ਸੱਤਾਂ ਜਨਮਾਂ ਦੀਆਂ ਸਹੁੰਆਂ ਖਾਂਦੇ ਸੀ, ਇੱਕ ਵਾਅਦੇ ਕਰਦੇ ਸੀ, ਪਿਆਰ ਮੁਹੱਬਤ ਦੀਆਂ ਗੱਲਾਂ ਕਰਦੇ ਸੀ, ਅੱਜ ਸਾਰੇ ਛੱਡ ਕੇ ਪਿੱਛੇ ਹੋ ਗਏ ਇੱਕ ਛਿਣ ਦੇ ਵਿੱਚ। ਛੱਡ ਖਲੋਤੇ ਖਿਣੇ ਮਾਹੇ, ਜਿਨ ਸਿਉ ਲੱਗਾ ਹੇਤ। ਕਹਿੰਦੇ ਜਿਹਦੇ ਨਾਲ ਪਿਆਰ ਕੀਤਾ, ਅੱਜ ਉਹਨੂੰ ਵਿਦਾਈ ਦੇਣ ਦੇ ਵਕਤ ਉਸ ਨੂੰ ਪ੍ਰੇਤ ਕਹਿ ਕੇ ਜਲਦੀ ਜਲਦੀ ਬਾਹਰ ਕੱਢੋ, ਇਹ ਕਹਿ ਕੇ ਉਸ ਨੂੰ ਮੁਖਾਤਬ ਕੀਤਾ ਜਾਂਦਾ ਹੈ। ਇਹ ਮਨੁੱਖ ਦਾ ਸੁਭਾਅ ਹੈ। ਪਹਿਲਾ ਸੁਭਾਅ ਸੀ ਕਿ ਤੂੰ ਮੇਰਾ ਮਿੱਤਰ ਹੈ, ਤੇ ਜਦ ਉਸ ਦੇ ਅੰਦਰੋਂ ਪ੍ਰਾਣ ਨਿਕਲਦੇ ਨੇ, ਫਿਰ ਕਹਿ ਦਿੱਤਾ ਜਾਂਦਾ, ਇਹ ਭੂਤ ਬਣ ਗਿਆ, ਪ੍ਰੇਤ ਬਣ ਗਿਆ। ਮਹਾਰਾਜ ਭਾਦਰੋਂ ਦੇ ਮਹੀਨੇ ਦੇ ਨਾਲ ਤਸਵੀ ਕਰ ਰਹੇ ਨੇ ਮਨੁੱਖਾਂ ਦੇ ਜ਼ਿੰਦਗੀ ਦੀ, ਮਨੁੱਖਾਂ ਦੇ ਸੁਭਾਅ ਦੀ। ਹੱਥ ਮਰੋੜੇ ਤਨ ਕਪੇ, ਸਿਆਉ ਹੁਆ ਸੇਤ। ਸਿਆਉ ਹੁਆ ਸੇਤ। ਮਹਾਰਾਜ ਕਹਿੰਦੇ, ਜਦੋਂ ਆਖਰੀ ਪ੍ਰਾਣ ਨਾਭੀ ਦੇ ਵਿੱਚ ਹੁੰਦਾ, ਨਾਭੀ ਨੂੰ ਪਰਾ ਕਹਿੰਦੇ ਨੇ। ਪਰਾ, ਪਸੰਤੀ, ਮਧਮਾ ਤੇ ਬੈਖਰੀ। ਬੈਖਰੀ ਮੂੰਹ, ਬੈਖਰੀ ਜ਼ੁਬਾਨ ਨੂੰ ਕਹਿੰਦੇ ਨੇ, ਪਰਾ ਕਹਿੰਦੇ ਨੇ ਨਾਭੀ ਨੂੰ। ਆਖਰੀ ਪ੍ਰਾਣ ਨਾਭੀ ਦੇ ਵਿੱਚ ਹੁੰਦਾ ਹੈ। ਹੱਥ ਮਰੋੜੇ, ਕਹਿੰਦੇ ਜਦ ਆਖਰੀ ਪ੍ਰਾਣ, ਆਖਰੀ ਵਕਤ ਦੇ ਵਿੱਚ ਜਦ ਆਖਰੀ ਪ੍ਰਾਣ ਨਿਕਲਣ ਲੱਗਦਾ ਹੈ ਤੇ ਹੱਥ ਇੱਕਦਮ ਮੁੱਠੀਆਂ ਬੰਦ ਹੁੰਦੀਆਂ ਨੇ, ਦੰਦ ਤੁਹਾਡੇ ਬਿਲਕੁਲ ਦੰਦਾਂ ਦੇ ਨਾਲ ਦੰਦ ਜੁੜ ਜਾਂਦੇ ਨੇ, ਕਰੀਚੇ ਜਾਂਦੇ ਨੇ ਤੇ ਨਾਭ ਪੂਰੀ ਖੁੱਲ੍ਹ ਜਾਂਦੀ ਹੈ। ਜਦੋਂ ਨਾਭੀ ਪੂਰੀ ਖੁੱਲ੍ਹ ਜਾਂਦੀ ਹੈ ਤੇ ਆਖਰੀ ਪ੍ਰਾਣ ਨਿਕਲ ਜਾਂਦਾ ਨਾਭੀ ਦੇ ਵਿੱਚੋਂ। ਹੱਥ ਮਰੋੜੇ ਤਨ ਕਪੇ, ਸਿਆਉ ਹੁਆ ਸੇਤ, ਤੇ ਸਾਰਾ ਸਰੀਰ ਕੰਬਣ ਲੱਗ ਪੈਂਦਾ ਹੈ। ਸਾਰੇ ਸਰੀਰ ਦੇ ਵਿੱਚ ਕੰਬਣੀ ਜਿਹੀ ਛਿੜ ਜਾਂਦੀ ਹੈ ਜਦੋਂ ਆਖਰੀ ਪ੍ਰਾਣ ਨਿਕਲਦਾ ਹੈ। ਜੇਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਮਹਾਰਾਜ ਕਹਿੰਦੇ ਕਿ ਜਿਸ ਤਰ੍ਹਾਂ ਦਾ ਵੀ ਫਿਰ ਬੀਜਿਆ ਹੁੰਦਾ ਹੈ, ਜਦੋਂ ਆਖਰੀ ਪ੍ਰਾਣ ਉਸ ਧਰਮਰਾਜ ਦੀ ਕਚਹਿਰੀ ਦੇ ਵਿੱਚ ਪਹੁੰਚ ਜਾਂਦਾ ਹੈ, ਉਸੇ ਤਰ੍ਹਾਂ ਦਾ ਹੀ ਫਲ ਭੁਗਤਣਾ ਪੈਂਦਾ। ਇਹ ਗੱਲ ਮਤ ਖਿਆਲ ਕਰਨਾ ਕਿ ਅਸੀਂ ਜੇਕਰ ਇੱਥੇ ਕੁਝ ਕਰਦੇ ਹਾਂ ਤੇ ਸਾਨੂੰ ਕੋਈ ਦੇਖਦਾ ਨਹੀਂ। ਅੱਗੇ ਦੀ ਅੱਗੇ ਚਲੋ ਨਹੀਂ ਕਿਸੇ ਨੇ ਦੇਖਿਆ, ਤੇ ਪਰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਜੇਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਤੁਸੀਂ ਕਿਸਾਨ ਨੂੰ ਦੇਖੋ, ਕਿਸਾਨ ਜੋ ਬੀਜ ਬੋਏਗਾ ਉਹੀ ਉਹਦੀ ਪੈਲੀ ਦੇ ਵਿੱਚ, ਉਸ ਦੀ ਜ਼ਮੀਨ ਦੇ ਵਿੱਚ ਫਸਲ ਹੋਏਗੀ, ਜਿਸ ਤਰ੍ਹਾਂ ਦਾ ਵੀ ਬੀਜ ਬੋਏਗਾ। ਜੇਕਰ ਕਣਕ ਦਾ ਬੀਜ ਬੋਇਆ ਤੇ ਕਣਕ ਹੋਏਗੀ, ਜੇਕਰ ਉਸ ਨੇ ਝੋਨੇ ਦਾ ਬੀਜ ਬੋਇਆ ਤੇ ਫਿਰ ਝੋਨਾ ਹੋਏਗਾ, ਬਾਸਮਤੀ ਚੌਲ ਦਾ ਆਨੰਦ ਲਏਗਾ। ਪਰ ਜੇਕਰ ਕਵੇ, ਲੋੜੇ ਦਾਖ ਬਿਜੌਰੀਆਂ, ਕਿੱਕਰ ਬੀਜੇ ਜੱਟ, ਕਿ ਜੇਕਰ ਮੈਂ ਬਿਜੌਰੀਆਂ ਤੇ ਦਾਖਾਂ ਚਾਹੀਦੀਆਂ ਤੇ ਪਰ ਮੈਂ ਕਿੱਕਰਾਂ ਦਾ ਬੀਜ ਬੋਵਾਂ ਤੇ ਮੈਨੂੰ ਦਾਖਾਂ ਤੇ ਬਿਜੌਰੀਆਂ ਮਿਲਣ, ਇਹ ਨਹੀਂ ਹੋ ਸਕਦਾ। ਕੰਡਿਆਂ ਦਾ ਬੀਜ ਬੋ ਕੇ ਮੈਨੂੰ ਗੁਲਾਬ ਦੇ ਫੁੱਲ ਮਿਲਣ, ਇਹ ਨਹੀਂ ਹੋ ਸਕਦਾ। ਭਾਵੇਂ ਕੰਡਿਆਂ ਤੋਂ ਹੀ ਸ਼ੁਰੂਆਤ ਹੁੰਦੀ ਹੈ ਗੁਲਾਬ ਦੇ ਫੁੱਲ ਦੀ, ਪਰ ਜਿਸ ਤਰ੍ਹਾਂ ਦਾ ਬੀਜ ਬੋਏਗਾ ਉਸੇ ਤਰ੍ਹਾਂ ਦਾ ਹੋਏਗਾ। ਸੋ ਆਖਰੀ ਪ੍ਰਾਣ ਜਦੋਂ ਸਰੀਰ ਚੋਂ ਨਿਕਲਦਾ ਹੈ, ਤਨ ਮਰੋੜੇ, ਆਖਰੀ ਪ੍ਰਾਣ, ਹੱਥ ਮਰੋੜੇ ਤਨ ਕਪੇ, ਸਿਆਉ ਹੋਆ ਸੇਤ। ਜਦੋਂ ਆਖਰੀ ਪ੍ਰਾਣ ਨਿਕਲਦਾ ਹੈ ਤੇ ਫਿਰ ਉਸ ਤੋਂ ਬਾਅਦ ਮਹਾਰਾਜ ਕਹਿੰਦੇ ਨੇ, ਜੇਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਕਈਆਂ ਨੂੰ ਆਖਰੀ ਪ੍ਰਾਣ ਵੇਲੇ ਬੜੀ ਦੁੱਖ ਤਕਲੀਫ ਹੁੰਦੀ ਹੈ। ਕਈਆਂ ਦੇ 2-2, 3-3, ਕਈ ਕਈ ਸਾਲ ਕੋਮੇ 'ਚ ਪਏ ਰਹਿੰਦੇ, ਪ੍ਰਾਣ ਹੀ ਨਹੀਂ ਨਿਕਲਦੇ, ਬੜੀ ਤਕਲੀਫ ਹੁੰਦੀ ਹੈ। ਉਹ ਸਾਰਾ ਹਿਸਾਬ ਕਿਤਾਬ ਇੱਥੇ ਹੀ ਕਰਕੇ ਜਾਣਾ ਪੈਂਦਾ ਹੈ। ਜੇਕਰ ਕਿਸੇ ਨਾਲ ਮਾੜਾ ਕੀਤਾ ਤੇ ਕਰਮਾ ਉਸੇ ਵੇਲੇ ਹੀ ਹੈ, ਕਲਯੁਗ ਦਾ ਵੇਲਾ ਹੈ। ਕਲਯੁਗ ਦੇ ਵਿੱਚ ਜੇਕਰ ਕਿਸੇ ਨਾਲ ਮਾੜਾ ਕੀਤਾ, ਉਸੇ ਵੇਲੇ ਭੁਗਤ ਕੇ ਜਾਣਾ ਪਏਗਾ। ਇਹ ਮਤ ਖਿਆਲ ਕਰਨਾ ਕਿ ਮੈਂ ਉਸ ਦਾ ਮਾੜਾ ਕੀਤਾ ਤੇ ਮੈਨੂੰ ਸਜ਼ਾ ਨਹੀਂ। ਮਹਾਰਾਜ ਨੇ ਸਾਫ਼ ਕਹਿ ਦਿੱਤਾ, ਜੇਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਕਹਿੰਦੇ ਜਿਸ ਤਰ੍ਹਾਂ ਦੀ ਖੇਤੀ ਤੂੰ ਵੱਢੇਗਾ, ਉਸੇ ਤਰ੍ਹਾਂ ਦਾ ਹੀ ਫਲ ਤੈਨੂੰ ਭੁਗਤ ਕੇ ਹੀ ਜਾਣਾ ਪਏਗਾ। ਇਹ ਮਤ ਖਿਆਲ ਕਰੀਂ ਕਿ ਜੇਕਰ ਤੂੰ ਕਿਸੇ ਦੇ ਨਾਲ ਧੱਕਾ ਕੀਤਾ, ਮਾੜਾ ਕੀਤਾ, ਕਿਸੇ ਦਾ ਹੱਕ ਖਾਧਾ, ਤੇ ਤੈਨੂੰ ਉਹਦੀ ਸਜ਼ਾ ਨਹੀਂ, ਉਹ ਤੈਨੂੰ ਸਜ਼ਾ ਇੱਥੇ ਭੁਗਤ ਕੇ ਜਾਣੀ ਹੀ ਪਏਗੀ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਨਾਨਕ ਪ੍ਰਭ ਸਰਨਾਗਤੀ, ਚਰਨ ਬੋਹਿਥ ਪ੍ਰਭ ਦੇਤ। ਮਹਾਰਾਜ ਕਹਿੰਦੇ ਫਿਰ ਇੱਕੋ ਰਸਤਾ ਹੈ, ਉਸ ਪ੍ਰਭੂ ਦੀ ਸ਼ਰਨ ਆ। ਜਦ ਤੂੰ ਉਸ ਪ੍ਰਭੂ ਦੀ ਸ਼ਰਨ ਆ ਗਿਆ, ਫਿਰ ਪ੍ਰਭੂ ਤੈਨੂੰ ਆਖਰੀ ਪ੍ਰਾਣਾਂ ਦੇ ਵੇਲੇ, ਆਖਰੀ ਵਕਤ ਵੇਲੇ ਵੀ ਬਚਾ ਲੈਂਦਾ ਤੇ ਉਸ ਧਰਮ ਰਾਜ ਦੀ ਕਚਹਿਰੀ ਦੇ ਵਿੱਚ ਵੀ ਬਚਾ ਲੈਂਦਾ। ਸੇ ਭਾਦੋਇ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਤੇ ਮਹਾਰਾਜ ਕਹਿੰਦੇ ਕਿ ਫਿਰ ਭਾਦਰੋਂ ਦੇ ਮਹੀਨੇ ਜਦ ਪ੍ਰਾਣ ਨਿਕਲਦੇ ਨੇ, ਜਦ ਇਹ ਮਹਾਰਾਜ ਨੇ ਸਮਝਾਣਾ ਚਾਹਿਆ, ਸੇ ਭਾਦੋਇ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਮਹਾਰਾਜ ਕਹਿੰਦੇ ਚਾਹੇ ਉਹ ਭਾਦਰੋਂ ਦਾ ਮਹੀਨਾ ਹੋਵੇ, ਧਰਮਰਾਜ ਚਾਹਵੇ ਜਾਂ ਜਮਦੂਤ ਚਾਹੁੰਦੇ ਨੇ ਕਿ ਵੀ ਕਿੱਥੇ ਭੇਜੀਏ, ਮਹਾਰਾਜ ਕਹਿੰਦੇ ਨਰਕਾਂ ਦੇ ਵਿੱਚ ਤੇਰੀ ਰਾਖੀ ਹੋਏਗੀ ਜਦ ਤੂੰ ਗੁਰੂ ਨੂੰ ਗੁਰੂ ਕਹਿ ਕੇ ਮੰਨੇਗਾ, ਅਗਿਆਨਤਾ ਛੱਡੇਗਾ। ਤੇ ਗੁਰੂ ਦਾ ਗਿਆਨ ਤਾਂ ਪਿਆ ਹੈ। ਮਹਾਰਾਜ ਕਦੀ ਪਰਿਪੂਰਨ ਪਰਮਾਤਮਾ ਦਾ ਗਿਆਨ, ਉਸ ਅਕਾਲ ਪੁਰਖ ਦਾ ਗਿਆਨ ਚਾਰੇ ਦਿਸ਼ਾਵਾਂ ਦੇ ਵਿੱਚੋਂ ਆਵਾਜ਼ਾਂ ਮਾਰ ਰਿਹਾ। ਕਿਤੇ ਮਸਜਿਦਾਂ ਦੇ ਵਿੱਚ, ਆਜ਼ਾਨ ਦੇ ਕੇ ਆਵਾਜ਼ ਮਾਰ ਰਿਹਾ, ਕੁਰਾਨ ਦੇ ਵਿੱਚੋਂ ਆਇਤਾਂ ਦੇ ਕੇ ਆਵਾਜ਼ ਮਾਰ ਰਿਹਾ, ਕਿਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਧੁਰ ਕੀ ਬਾਣੀ ਦੇ ਵਿੱਚੋਂ ਆਵਾਜ਼ਾਂ ਮਾਰ ਰਿਹਾ, ਕਿਤੇ ਮੰਦਰਾਂ ਦੇ ਵਿੱਚੋਂ ਆਵਾਜ਼ਾਂ ਮਾਰ ਰਿਹਾ, ਕਿਤੇ ਹੋਰ ਧਾਰਮਿਕ ਸਥਾਨਾਂ ਦੇ ਵਿੱਚੋਂ ਆਵਾਜ਼ਾਂ ਮਾਰ ਰਿਹਾ ਕਿ ਹੈ ਬੰਦਿਆ, ਜਿੱਥੇ ਵੀ ਤੂੰ ਹੈ, ਤੂੰ ਭੁੱਲਿਆ ਭਟਕਿਆ ਮੇਰੇ ਕੋਲ ਆ ਜਾ, ਮੈਂ ਤੈਨੂੰ ਗਲਵੱਕੜੀ ਦੇ ਵਿੱਚ ਲੈ ਲਵਾਂਗਾ। ਇਹ ਐਸਾ ਅਕਾਲ ਪੁਰਖ ਦਾ ਸੁਭਾਅ ਹੈ। ਸੋ ਅੱਜ ਦੇ ਇਸ ਭਾਦਰੋਂ ਦੇ ਮਹੀਨੇ ਦੀ ਵਿਚਾਰ ਮੈਂ ਤੁਹਾਡੇ ਅੱਗੇ ਰੱਖੀ ਹੈ। ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਅਣਜਾਣ ਬੱਚੇ ਸਮਝ ਕੇ ਮਾਫ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਮੈਨੂੰ ਪਤਾ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜਿੱਥੇ ਚੰਗੀਆਂ ਚੀਜ਼ਾਂ ਚੱਲਦੀਆਂ ਨੇ, ਉੱਥੇ ਮਾੜੀਆਂ ਵੀ ਚੱਲਦੀਆਂ ਨੇ, ਪਰ ਮਾੜੀਆਂ ਦਾ ਪ੍ਰਭਾਵ ਜ਼ਿਆਦਾ ਹੈ। ਲੋਕੀ ਉਹਨਾਂ ਉਹਨਾਂ ਇਨਫਲੂਐਂਸਰਾਂ ਨੂੰ ਫੋਲੋ ਕਰਦੇ ਆ ਤੇ ਫਿਰ ਬਾਅਦ 'ਚੋਂ ਦੁਖੀ ਵੀ ਹੁੰਦੇ ਆ, ਜਿਹੜੇ ਸਿਰਫ ਸਮਾਜ ਨੂੰ ਦੇਣ ਕੁਝ ਵੀ ਨਹੀਂ ਹੈ, ਪਰ ਲੋਕੀ ਉਹਨਾਂ ਨੂੰ ਇਨਫਲੂਐਂਸਰ ਮੰਨਦੇ ਆ। ਤੇ ਇਸ ਵਾਸਤੇ ਮੈਨੂੰ ਇਹ ਲੱਗਦਾ ਕਿ ਇਨਫਲੂਐਂਸਰ ਉਹਨਾਂ ਨੂੰ ਮੰਨਣਾ ਚਾਹੀਦਾ ਜਿਨ੍ਹਾਂ ਨੂੰ ਸੁਣ ਕੇ ਦਿਲ ਨੂੰ ਸਕੂਨ ਮਿਲੇ ਤੇ ਜਿਨ੍ਹਾਂ ਨੂੰ ਸੁਣ ਕੇ ਸਾਡੇ ਅੰਦਰ ਚੰਗੀਆਂ ਆਦਤਾਂ ਪੈਦਾ ਹੋਣ, ਮਾੜੇ ਐਬ ਨਾ ਪੈਦਾ ਹੋਣ। ਐਸੇ ਇਨਫਲੂਐਂਸਰਾਂ ਨੂੰ ਫੋਲੋ ਕਰਨਾ ਚਾਹੀਦਾ ਜਿਨ੍ਹਾਂ ਨੂੰ ਸੁਣ ਕੇ ਸਾਡੇ ਮਨ ਨੂੰ ਸ਼ਾਂਤੀ ਮਿਲੇ, ਸਾਡਾ ਮਨ ਉਸ ਪਰਿਪੂਰਨ ਪਰਮਾਤਮਾ ਦੀ ਯਾਦ ਦੇ ਵਿੱਚ। ਠੀਕ ਹੈ, ਐਂਟਰਟੇਨਮੈਂਟ ਵੀ ਜ਼ਰੂਰੀ ਹੈ, ਪਰ ਇਹ ਠੀਕ ਹੈ, ਮਨ ਦਾ ਸੁਭਾਅ ਹੈ ਕਿ ਇਹ ਐਂਟਰਟੇਨਮੈਂਟ ਵੀ ਚਾਹੁੰਦਾ ਹੈ, ਪਰ ਐਂਟਰਟੇਨਮੈਂਟ ਦੇ ਨਾਲ ਨਾਲ ਉਸ ਪ੍ਰਭੂ ਦਾ ਨਾਮ ਵੀ ਜ਼ਰੂਰੀ ਹੈ। ਸੋ ਐਂਟਰਟੇਨਮੈਂਟ ਦੇ ਨਾਲ ਨਾਲ ਪ੍ਰਭੂ ਦਾ, ਪਰਮੇਸ਼ਰ ਦਾ ਨਾਮ ਵੀ ਜ਼ਰੂਰੀ ਹੈ। ਸੋ ਉਹਨਾਂ ਇਨਫਲੂਐਂਸਰਾਂ ਨੂੰ ਫੋਲੋ ਕਰੀਏ ਜਿਨ੍ਹਾਂ ਨੂੰ ਸੁਣ ਕੇ ਸਾਡੇ ਮਨ ਨੂੰ ਸਕੂਨ ਮਿਲੇ। ਐਵੇਂ ਉਹਨਾਂ ਚਵਲਾਂ ਨੂੰ ਫੋਲੋ ਨਾ ਕਰੀਏ। ਮੈਂ ਸ਼ਬਦ ਵਰਤ ਲਿਆ, ਮੈਨੂੰ ਮਾਫ ਕਰਨਾ। ਉਹਨਾਂ ਲੰਡੂ ਬੰਦਿਆਂ ਨੂੰ ਫੋਲੋ ਨਾ ਕਰੀਏ ਜਿਨ੍ਹਾਂ ਨੂੰ ਵੇਖ ਕੇ ਅਸੀਂ ਲੰਡੂ ਬਣ ਜਾਈਏ। ਅਸੀਂ ਲੰਡੂ ਨਾ ਬਣੀਏ, ਸੂਰਮੇ ਬਹਾਦਰ ਬਣੀਏ। ਤੇ ਸੂਰਮੇ ਬਹਾਦਰ ਉਦੋਂ ਬਣਾਂਗੇ, ਮਰਦ ਉਦੋਂ ਬਣਾਂਗੇ ਜਦ ਮਰਦਾਂ ਨੂੰ ਫੋਲੋ ਕਰਾਂਗੇ, ਸੂਰਮੇ ਬਹਾਦਰਾਂ ਨੂੰ ਫੋਲੋ ਕਰਾਂਗੇ, ਚੰਗੀ ਸਿੱਖਿਆ ਦੇਣ ਵਾਲਿਆਂ ਨੂੰ ਫੋਲੋ ਕਰਾਂਗੇ। ਇਹ ਮੇਰੀ ਗੱਲ ਯਾਦ ਰੱਖਣਾ, ਜੇਹਾ ਬੀਜੇ ਸੋ ਲੁਣੇ। ਜਿਸ ਤਰ੍ਹਾਂ ਦਾ ਬੀਜੋਗੇ, ਉਸੇ ਤਰ੍ਹਾਂ ਦਾ ਹੀ ਖੇਤ ਦੇ ਵਿੱਚੋਂ ਬੀਜ ਦੀ ਫਸਲ ਵੱਢਣੀ ਪਏਗੀ। ਇਹ ਗੱਲ ਮੇਰੀ ਯਾਦ ਰੱਖਣਾ। ਮੇਰਾ ਆਖਰੀ ਸੰਦੇਸ਼ ਇਹੀ ਹੈ ਅੱਜ ਦਾ। ਤੇ ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।